ਤਲਵੰਡੀ ਸਾਬੋ ਵਿੱਚ 10 ਨਵੰਬਰ ਨੂੰ ਸਰਬੱਤ ਖਾਲਸਾ ਕਰਵਾਏ ਜਾਣ ਜਾਂ ਨਾ ਕਰਵਾਏ ਜਾਣ ਦੇ ਫੈਸਲੇ ਸੰਬੰਧੀ ਪੰਜਾਬ ਅਤੇ ਹਰਿਆਣਾ High Court ਵਿੱਚ ਅੱਜ ਸੁਣਵਾਈ ਹੋਈ। ਪੰਜਾਬ ਸਰਕਾਰ ਤੋਂ ਅਦਾਲਤ ਨੇ ਜਵਾਬ ਤਲਬ ਕੀਤਾ। ਇਸ ਮਾਮਲੇ ਤੇ ਕੱਲ੍ਹ ਨੂੰ ਮੁੜ ਸੁਣਵਾਈ ਹੋਏਗੀ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੀ ਪੱਤਰਕਾਰ ਹਰਸ਼ਰਨ ਕੌਰ ਨਾਲ। ਹਰਸ਼ਰਨ, ਕੀ ਜਾਣਕਾਰੀ ਹੈ?
ਜੀ ਮੈਂ ਦੱਸਣਾ ਚਾਹਾਂਗੀ ਕਿ ਸਰਬੱਤ ਖਾਲਸਾ ਦੇ ਆਗੂਆਂ ਵੱਲੋਂ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਵੱਲੋਂ ਪਟੀਸ਼ਨ ਪਾਈ ਗਈ ਸੀ High Court ਦੇ ਵਿੱਚ 3 ਦਿਨ ਪਹਿਲਾਂ, ਜਦੋਂ ਉਹਨਾਂ ਨੂੰ ਸਰਬੱਤ ਖਾਲਸਾ ਲਈ ਥਾਂ ਦੀ ਮਨਜ਼ੂਰੀ ਦੇਣ ਤੋਂ ਜਿਹੜਾ ਜ਼ੁਬਾਨੀ ਤੌਰ ਤੇ ਮਨਾ ਕਰ ਦਿੱਤਾ ਸੀ ਤਲਵੰਡੀ ਸਾਬੋ ਦੇ ਵਿੱਚ। ਉਦੋਂ ਫਿਰ ਉਹਨਾਂ ਨੇ High Court ਦਾ ਰੁਖ ਕੀਤਾ ਸੀ ਕਿ ਉਹਨਾਂ ਨੂੰ ਸਰਬੱਤ ਖਾਲਸਾ ਜੋ 10 ਨਵੰਬਰ ਨੂੰ ਹੋਣਾ ਹੈ, ਉਹਦੇ ਲਈ ਥਾਂ ਹੈ ਜਿਹੜੀ ਉਹ ਜਿੱਥੇ ਮੰਗ ਰਹੇ ਨੇ ਤਲਵੰਡੀ ਸਾਬੋ ਦੇ ਵਿੱਚ, ਉੱਥੇ ਉਹਨਾਂ ਨੂੰ ਦਿੱਤੀ ਜਾਵੇ। ਇਸ ਸੰਬੰਧੀ ਅੱਜ ਸੁਣਵਾਈ ਹੋਈ ਸੀ ਔਰ ਸੁਣਵਾਈ ਦੇ ਦੌਰਾਨ High Court ਨੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ, ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ ਕਿ ਉਹ ਕਾਰਨ ਦੱਸਣ ਕਿ ਕਿਉਂ ਸਰਬੱਤ ਖਾਲਸਾ ਨੂੰ ਥਾਂ ਦੀ ਮਨਜ਼ੂਰੀ ਹੈ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ ਤਲਵੰਡੀ ਸਾਬੋ ਦੇ ਵਿੱਚ। ਸੋ ਕੱਲ੍ਹ ਤੱਕ High Court ਨੇ ਜਵਾਬ ਮੰਗਿਆ, ਕੱਲ੍ਹ ਨੂੰ ਜਿਹੜਾ ਪੰਜਾਬ ਸਰਕਾਰ ਜਵਾਬ ਦਿੰਦੀ ਹੈ ਤਾਂ ਕੱਲ੍ਹ ਨੂੰ ਇਸ ਤੇ ਫੈਸਲਾ ਆ ਸਕਦਾ। ਫਿਲਹਾਲ ਕੱਲ੍ਹ ਤੱਕ ਜਿਹੜੀ ਸੁਣਵਾਈ ਇਹ ਟਲ ਗਈ ਹੈ। ਤੇ ਉਸ ਤੋਂ ਬਾਅਦ ਸਰਬੱਤ ਖਾਲਸਾ ਦੇ ਜਿਹੜੇ ਆਗੂ ਨੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਥਾਪੇ ਗਏ ਨੇ ਬਲਜੀਤ ਸਿੰਘ ਦਾਦੂਵਾਲ, ਉਹਨਾਂ ਨੇ ਇਹ ਕਿਹਾ ਕਿ ਫੈਸਲਾ, ਉਹਨਾਂ ਨੂੰ ਪੂਰੀ ਆਸ ਹੈ ਕਿ ਫੈਸਲਾ ਜਿਹੜਾ ਉਹਨਾਂ ਦੇ ਹੱਕ ਵਿੱਚ ਆਏਗਾ ਤੇ ਉਸ ਤੋਂ ਬਾਅਦ ਸਰਬੱਤ ਖਾਲਸਾ ਜਿਹੜਾ ਉੱਥੇ ਹੀ ਤਲਵੰਡੀ ਸਾਬੋ ਦੀ ਧਰਤੀ ਤੇ ਹੋ ਕੇ ਰਹੇਗਾ। ਇਹ ਉਹਨਾਂ ਨੇ ਸਾਫ਼ ਕੀਤਾ ਕਿ ਸਰਕਾਰ ਚਾਹੇ ਜਿੰਨਾ ਮਰਜ਼ੀ ਜ਼ੋਰ ਲਗਾ ਲੇ, High Court ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਦੀ ਉਮੀਦ ਹੈ। ਉਸ ਤੋਂ ਬਾਅਦ ਸਰਬੱਤ ਖਾਲਸਾ ਜਿਹੜਾ ਇਕੱਠ ਹੈ ਉਹ ਬੁਲਾ ਕੇ ਹਟਣਗੇ।
ਜੀ, ਧੰਨਵਾਦ ਹਰਸ਼ਰਨ ਜਾਣਕਾਰੀ ਦੇ ਲਈ।